ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 16 ਸਤੰਬਰ 2025 ਔਰ ਆਜਾ 100 ਮਹੀਨੇ ਦੀ ਜਿਹੜੀ ਉਹ ਸਗਰਾں ਦੇ ਔਰ ਇੱਕ ਕੱਸੂ ਆਜਾ ਦੇਸੀ ਮਹੀਨਾ ਜਿਹੜਾ ਹੈ ਸੋ ਅਕਾਲ ਪੁਰਖ ਵਾਹਿਗੁਰੂ ਅੱਗੇ ਹੋਰ ਅਰਦਾਸੇ ਪਾਛਾ ਜਿਹੜਾ 100 ਮਹੀਨਾ ਚੜਿਆ ਹੈ ਸਾਡੇ ਪੰਜਾਬ ਵਾਸਤੇ ਸਮੁੱਚੀ ਲਕਾਈ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਜਿਹੜਾ ਸਾਡੇ ਤੇ ਪਿੱਛੇ ਜਿਹੜਾ ਕਸਾ ਪਾਣੀ ਦਾ ਚੱਲਿਆ ਹੈ ਉਹਦੇ ਤੋਂ ਅਸੀਂ ਸਮੁੱਚਾ ਭਾਈਚਾਰਾ ਇਕੱਠੇ ਹੋ ਕੇ ਬਾਹਰ ਨਿਕਲ ਸਕੀਏ ਸੋ ਮੈਂ 24 ਘੰਟਿਆਂ ਬਾਅਦ ਫੇਰ ਪਾਣੀ ਦੀ ਜਿਹੜੀ ਅਪਡੇਟ ਪਾ ਰਿਹਾ ਕਿਉਂਕਿ ਅੱਜ ਜਿਹੜੀ ਪਾਣੀ ਦੀ ਆਮਦ ਆ ਉਹ 1 ਲੱਖ ਤੇ 41000 ਹਰੀਕੇ ਪਾਣੀ ਜਿਹੜਾ ਪੁੱਜ ਰਿਹਾ ਹੈ। ਔਰ ਜਿਹੜਾ ਡਾਉਨਸਟ੍ਰੀਮ ਹੈ ਉਹ 1 ਲੱਖ ਤੇ 22000 ਚੱਲ ਰਿਹਾ ਹੈ। ਕਿਉਂਕਿ ਬੜੀ ਸਲੋ ਸਪੀਡ ਦੇ ਨਾਲ ਪਾਣੀ ਜਿਹੜਾ ਉਹ ਘਟ ਰਿਹਾ ਸਿਰਫ ਲਗਾਤਾਰ 50 ਘੰਟੇ ਜਿਹੜਾ 1/2 ਲੱਖ ਪਾਣੀ ਚੱਲਿਆ ਔਰ 50 ਘੰਟਿਆਂ ਤੋਂ ਬਾਅਦ ਸਿਰਫ 3000 ਜਿਹੜਾ 3000 ਕਿਊਸਕ ਪਾਣੀ ਜਿਹੜਾ ਉਹ ਡਾਊਨ ਹੋਇਆ ਹੈ। ਸੋ ਇਨੀਆਂ ਬੇਨਤੀਆਂ ਕਰਦਾ ਮੈਂ ਕਾਲਪੁਰਖ ਵੈਗਰੂ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਜੀ ਉਹ ਤੁਸੀਂ ਸਾਡੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੋ ਔਰ ਸਵੇਰ ਦੇ 6:30 ਵਜੇ ਅਕਾਲ ਪੁਰਖ ਦੀ ਵੈਗਰੂ ਦੀ ਰਜ਼ਾ ਦੇ ਵਿੱਚ